ਹੈਲੋ ਜੀ ਸਾਰਿਆਂ ਨੂੰ, ਅੱਜ ਅਸੀਂ ਲੈ ਕੇ ਆਏ ਹਾਂ ਲਸਣ ਤੇ ਲਾਲ ਮਿਰਚ ਦੀ ਚਟਨੀ। ਤੇ ਇੱਥੇ ਦੇਖੋ, ਇਹ ਲਾਲ ਮਿਰਚ ਜਿਹੜੀ ਹੈ ਉਹ ਮੈਂ ਧੋ ਕੇ ਚੰਗੀ ਤਰ੍ਹਾਂ ਸਾਡੇ ਮਾਸੀ ਜੀ ਨੂੰ ਦੇ ਦਿੱਤੀ ਹੈ। ਤੇ ਤੁਹਾਨੂੰ ਪਤਾ ਇਹ ਸਪੈਸ਼ਲ ਜਿਹੜੀ ਲਾਲ ਮਿਰਚ ਆਪਣੀ ਚਟਨੀ ਵਾਸਤੇ ਮਿਲਦੀ ਹੈ ਨਾ, ਇਹ ਡੱਬਵਾਲੀ ਰਾਜਸਥਾਨ ਸੰਗਰੀਆ ਤੋਂ ਮਿਲਦੀ ਹੈ, ਹੈ ਨਾ। ਤੇ ਉੱਥੇ ਬੜੀ ਇਹ ਨਾ ਮਤਲਬ ਵੱਡੀ ਮਿਰਚ ਹੁੰਦੀ ਹੈ ਤੇ ਬੜੀ ਟੇਸਟੀ ਹੁੰਦੀ ਹੈ। ਤੇ ਇੱਥੇ ਅਸੀਂ ਮੰਮੀ ਨੂੰ ਲਾ ਦਿੱਤਾ ਹੈ ਜੀ ਲਸਣ ਛਿੱਲਣ। ਤੇ ਦੇਖੋ ਮੰਮੀ ਲਸਣ ਛਿੱਲ ਰਹੇ ਹੈ ਤੇ ਮਾਸੀ ਨੇ ਮਿਰਚਾਂ ਦੀ ਡੰਡੀਆਂ ਤੋੜ ਕੇ ਪਾ ਲਈਆਂ ਨੇ ਕੂੰਡੇ ਦੇ ਵਿੱਚ। ਤੇ ਇੱਥੇ ਦੇਖੋ ਜੀ ਪੈ ਗਿਆ ਇਹਦੇ ਵਿੱਚ ਨਮਕ, ਤੇ ਨਮਕ ਦੇ ਨਾਲ ਹੀ ਹੁਣ ਸਾਡਾ ਹੋ ਗਿਆ ਹੈ ਜੀ ਇਹਨਾਂ ਨੂੰ ਕੁੱਟਣ ਦਾ ਕੰਮ ਸ਼ੁਰੂ। ਤੇ ਇਹ ਜਿਹੜੀ ਚਟਨੀ ਹੈ ਨਾ, ਇਹ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਵਧੀਆ, ਮਤਲਬ ਨਾ ਅੱਜ ਅਲੱਗ ਹੀ ਨੈਕਸਟ ਲੈਵਲ ਦਾ ਟੇਸਟ ਹੁੰਦਾ ਇਹਦਾ, ਜੋ ਮੈਂ ਬਿਆਨ ਵੀ ਨਹੀਂ ਕਰ ਸਕਦੀ। ਤੇ ਇੱਥੇ ਦੇਖੋ ਮਾਸੀ ਨਾ ਪਿੰਡੋਂ ਲੈ ਕੇ ਆਏ ਸੀ ਲੱਸੀ, ਘਰ ਦੀ ਲੱਸੀ, ਅਲੱਗ ਸਵਾਦ। ਇਹ ਜਿਹੜੀ ਪੈਕਟਾਂ ਪੂਕਟਾਂ ਵਾਲੀ ਲੱਸੀ ਹੁੰਦੀ ਹੈ ਨਾ, ਇਹਦੀ ਕੋਈ ਰੀਸ ਨਹੀਂ ਕਰ ਸਕਦੀ। ਤੇ ਇਸ ਲੱਸੀ ਦੇ ਵਿੱਚ ਦੇਖੋ ਚੰਗੀ ਤਰ੍ਹਾਂ ਹੁਣ ਮੈਂ ਪਾ ਦਿੱਤਾ ਹੈ ਜੀ ਲਸਣ ਜਿਹੜਾ ਮੰਮਾ ਛਿੱਲ ਰਹੇ ਸੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਾਸੀ ਨੇ ਹੌਲੀ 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 ਪੈਰਾਂ ਦੇ ਜ਼ੋਰ ਨਾਲ ਕੂੰਡੇ ਨੂੰ ਫੜ ਕੇ ਚੰਗੀ ਤਰ੍ਹਾਂ ਕੁੱਟਣਾ ਦੇਖੋ ਕੀਤਾ ਹੈ ਸ਼ੁਰੂ। ਤੇ ਇਹਨੂੰ ਕੁੱਟਣ ਦੇ ਵਿੱਚ ਬਈ ਜ਼ੋਰ ਲੱਗਦਾ, ਕਿਉਂਕਿ ਇਹ ਜਿਹੜੇ ਬੀਜ ਨੇ ਇਹਦੇ ਵਿੱਚ, ਇਹ ਆਪਾਂ ਸਾਰੇ ਬੀਜ ਜਿਹੜੇ ਹੈ ਨਾ ਉਹ ਇਹ ਆਪਾਂ ਕੱਟਣੇ ਆ, ਇਹ ਮਤਲਬ ਚੰਗੀ ਤਰ੍ਹਾਂ ਫੇਹਣੇ ਆ, ਫਿਰ ਮਜ਼ਾ ਆਉਂਦਾ। ਤੇ ਇਹ ਜਿਹੜਾ ਦੇਖੋ ਇਹ ਤਰੀਕਾ ਹੈ ਨਾ ਕੁੰਡੇ ਨੂੰ ਪੈਰਾਂ ਨਾਲ ਫੜਨ ਦਾ, ਇਹ ਮੈਂ ਹਰ ਥਾਵੇਂ ਵੇਖਿਆ। ਇਹ ਹੁਣ ਤੁਸੀਂ ਇਹ ਨਾ ਕਿਹੋ ਵੀ ਕੁੰਡੇ ਨੂੰ ਪੈਰ ਲਾ ਰੱਖਿਆ ਯੇ ਵੋ, ਇਹ ਹਰ ਕੋਈ ਕਰਦਾ ਹੈ ਇੱਦਾਂ ਹੀ, ਸਾਡੇ ਮਤਲਬ ਪੰਜਾਬ ਦੇ ਵਿੱਚ ਬਣਾਉਂਦੇ ਆ, ਠੀਕ ਹੈ। ਤੇ ਆਹ ਦੇਖੋ ਜੀ ਹੁਣ ਹੌਲੀ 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 ਮਾਸੀ ਜੀ ਧੁੱਪੇ ਛਾਵੇਂ ਬੈਠੇ ਆ, ਆਪਦਾ ਆਰਾਮ ਨਾਲ ਇਹਨੂੰ ਬੈਠੇ ਕੁੱਟੀ ਜਾ ਰਹੇ ਨੇ। ਤੇ ਇੱਥੇ ਨਾ ਅਸੀਂ ਅੱਧੀ ਚਟਨੀ ਜਿਹੜੀ ਸੀ ਨਾ ਉਹ ਕੱਢ ਲਈ, ਥੋੜ੍ਹੀ ਜਿਹੀ ਦਰਦਰੀ ਜਦੋਂ ਚਟਨੀ ਹੋ ਗਈ ਸੀ, ਕਿਉਂਕਿ ਮੈਂ ਇਹਦੇ ਵਿੱਚ ਪੁਦੀਨਾ ਧਨੀਆ ਵਗੈਰਾ ਪਾ ਕੇ ਇਹਨੂੰ ਕੱਲ੍ਹ ਨੂੰ ਦੁਬਾਰਾ ਕੁੱਟੂੰਗੀ। ਤੇ ਇੱਥੇ ਜਿਹੜੀ ਆਹ ਚਟਨੀ ਸੀ ਇਹਨੂੰ ਅਸੀਂ ਦੁਬਾਰਾ ਚੰਗੀ ਤਰ੍ਹਾਂ ਘੋਟ ਕੇ ਤੇ ਬੈਠ ਗਏ ਹਾਂ ਖਾਣ ਵਾਸਤੇ। ਦੇਖੋ ਜੀ ਕੌਲੀ ਵਿੱਚ ਇਹਨੂੰ ਮੈਂ ਬਾਉਲ ਇੱਕ ਲਿਆਈ ਸੀ, ਮੈਂ ਕਿਹਾ ਚਲੋ ਇਸ ਬੋਲ ਦੇ ਵਿੱਚ ਇਹਨੂੰ ਕੱਢ ਦਿਓ ਤੇ ਫਿਰ ਅਸੀਂ ਕੁੰਡਾ ਕੋਟਾ ਧੋ ਕੇ ਰੱਖ ਦਾਂਗੇ। ਤੇ ਦੇਖੋ ਜੀ ਕਿਆ ਰੰਗਤ ਆਈ ਹੈ ਚਟਨੀ ਦੀ, ਮੇਰੇ ਤਾਂ ਨਾ ਮਤਲਬ ਦੇਖ ਕੇ ਮੂੰਹ 'ਚ ਪਾਣੀ ਆ ਗਿਆ ਸੀ। ਤੇ ਟੇਬਲ ਸਾਡਾ ਲੱਗ ਗਿਆ ਹੈ ਖਾਣੇ ਵਾਲਾ। ਚਟਨੀ ਅੱਧੀ ਕੁ ਜਿਹੜੀ ਮੰਮਾ ਨੇ ਸੀ ਉਹ ਆਪਣਾ ਘਿਓ ਪਾ ਕੇ ਲਿਆਂਦੀ, ਮੈਂ ਇੱਦਾਂ ਹੀ ਲਿਆਂਦੀ, ਨਾਲ ਪੱਤ ਗੋਭੀ ਮਟਰ ਦੀ ਸਬਜ਼ੀ ਸੀ। ਆਹ ਕੰਮ ਹੋਇਆ ਸਾਡਾ ਅਸਲੀ ਕੰਮ। ਕਟੋਰੀ ਵਿੱਚ ਪੈ ਗਈ ਹੈਗੀ ਗੀ ਥੋੜ੍ਹੀ ਜਿਹੀ ਲੱਸੀ ਘਰ ਦੀ, ਤੇ ਇਹਦੇ ਵਿੱਚ ਹੋ ਗਈ ਹੈ ਮਿਕਸ ਸਾਡੀ ਚਟਨੀ, ਠੀਕ ਹੈ ਜੀ। ਤੇ ਹੁਣ ਸਿੰਪਲ ਸਾਡਾ ਜੇ ਫੁਲਕਾ ਸਾਨੂੰ ਚੁੱਲ੍ਹੇ ਦਾ ਮਿਲ ਜਾਂਦਾ ਤਾਂ ਕਿਆ ਹੀ ਬਾਤਾਂ ਸੀ, ਪਰ ਚਲੋ ਗੈਸ ਵਾਲਾ ਵੀ ਇੱਕ ਸਵਾਦ ਤਾਂ ਦੇ ਗਈ। ਤੇ ਇੱਥੇ ਲੈ ਕੇ ਵਾਹਿਗੁਰੂ ਜੀ ਦਾ ਨਾਮ ਤੇ ਇੱਥੇ ਸ਼ੁਰੂ ਕਰ ਦਿੱਤਾ ਹੈ ਜੀ ਚਟਨੀ ਦੇ ਨਾਲ ਅਸੀਂ ਫੁਲਕਾ ਖਾਣਾ।
ਕਿਵੇਂ ਬਣੀ ਹੈ?
ਬਹੁਤ swaad ਬਣੀ ਆ। ਖਾਵਾਂਗੇ ਨਾ, ਜੇ ਦੋ ਰੋਟੀਆਂ ਖਾਣੀਆਂ ਚਾਰ ਰੋਟੀਆਂ ਖਾਵਾਂਗੇ। ਲਾਜਵਾਬ ਚਟਨੀ।
ਮਾਸੀ ਨੂੰ thank you.
ਸਾਡੀ ਮਾਸੀ ਆਈ ਹੈ।
ਆ ਦੇਖੋ ਕਿਵੇਂ ਬੈਠੇ ਆ ਸਾਡੇ ਮਾਸੀ ਜੀ।